ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ। ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ, ਸੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ। ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ। ਪੰਜਾਬ ਮਰਦਾ ਨਹੀਂ ਹੈ, ਪੰਜਾਬ ਨੂੰ ਮਾਰਨ ਵਾਲੇ ਕਈ ਆਏ, ਪੰਜਾਬ ਜਿਉਂਦਾ ਗੁਰਾਂ ਦੇ ਨਾਲ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਗੁਰਚਰਨ ਸਿੰਘ ਗਰੇਵਾਲ ਸਿੱਖ ਆਗੂ ਨੇ, ਉਹਨਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧੇ ਨੇ ਤੇ ਖਾਸ ਕਰ ਉਹਨਾਂ ਨੇ ਪੰਜਾਬ ਦੇ ਵਿੱਚ ਬਣੇ ਹੜ੍ਹਾਂ ਦੇ ਹਾਲਾਤਾਂ ਨੂੰ ਲੈ ਕੇ ਵੀ ਸਵਾਲ ਖੜੇ ਕੀਤੇ ਨੇ ਤੇ ਨਾਲ ਹੀ ਉਹਨਾਂ ਵੱਲੋਂ ਤੇ ਹੋਰਨਾਂ ਆਗੂਆਂ ਵੱਲੋਂ, ਸਿੱਖ ਨੌਜਵਾਨਾਂ ਵੱਲੋਂ ਸਰਬੱਤ ਦੇ ਭਲੇ ਵਾਸਤੇ, ਪੰਜਾਬ ਦੇ ਹਾਲਾਤਾਂ ਨੂੰ ਠੀਕ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਵਿਖੇ ਪਹੁੰਚ ਕੇ ਅਰਦਾਸ ਵੀ ਕੀਤੀ ਗਈ ਹੈ ਤੇ ਇੱਕ ਪੈਦਲ ਮਾਰਚ ਵੀ ਕੱਢਿਆ ਗਿਆ ਹੈ।
ਦੇਖੋ, ਜਿਹੜਾ ਇਹ ਦੇਸ਼ ਪੰਜਾਬ ਆ, ਇਸ ਤੇ ਬੜੇ ਹਮਲਾਵਰ ਆਏ, ਸਦੀਆਂ ਤੋਂ ਹਮਲਾਵਰ ਆਉਂਦੇ ਰਹੇ, ਪਰ ਇਹ ਦੇਸ਼ ਪੰਜਾਬ ਉਹਨਾਂ ਦਾ ਮੂੰਹ ਮੋੜਦਾ ਰਿਹਾ। ਸੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਕਈ ਹਮਲੇ ਹੋਏ ਤੇ ਅੱਜ ਦੇ ਅਸੀਂ ਹਮਲੇ ਦੀ ਗੱਲ ਕਰੀਏ, ਇਸ ਤਰ੍ਹਾਂ ਦਾ ਹਮਲਾ 88 'ਚ ਵੀ ਹੋਇਆ, ਇੱਥੇ ਹੜ੍ਹ ਲਿਆਂਦੇ ਗਏ। ਹੁਣ ਵੀ 2025 'ਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਜਾਣਬੁੱਝ ਕੇ, ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਹੈ, ਪਰ ਇਹ ਸਾਜ਼ਿਸ਼ ਅਧੀਨ ਜਿਹਦੇ ਵਿੱਚ ਪੰਜਾਬ ਵਿਰੋਧੀ ਸ਼ਕਤੀਆਂ ਸ਼ਾਮਲ ਨੇ, ਸਾਜ਼ਿਸ਼ ਅਧੀਨ ਪੰਜਾਬ ਨੂੰ ਹੜ੍ਹਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ, ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ, ਜਿਹੜੀ ਕਿ ਮਾੜੀ ਗੱਲ ਆ, ਕਿਉਂਕਿ ਸਮੁੱਚੀ ਮਾਨਵਤਾ ਦੀ ਗੱਲ ਅਸੀਂ ਕਰਦੇ ਹਾਂ, ਸਮੁੱਚੇ ਭਾਈਚਾਰੇ ਦੀ ਗੱਲ ਅਸੀਂ ਕਰਦੇ ਹਾਂ, ਤਾਂ ਉਸ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਮੁੜ ਉਸਾਰਨ ਦੀ ਗੱਲ ਆ, ਅੱਜ ਫੈਡਰੇਸ਼ਨ ਆਪਣੀ ਵਰ੍ਹੇਗੰਢ ਜਿਹੜੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਕੇ ਪੰਜਾਬ ਨੂੰ ਮੁੜ ਉਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਅੱਜ ਅਰਦਾਸ ਕਰਨ ਜਾ ਰਹੀ ਆ, ਸੋ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ, ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਦਦ ਕਰਦਾ। ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ, ਸਹਿਯੋਗ ਕਰਦੇ ਨੇ। ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਆ ਤੇ ਸਤਿਕਾਰ ਆ। ਤੇ ਦੂਜੇ ਪਾਸੇ ਇਸ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਇੱਕ ਵੱਡਾ ਚੋਰ ਤੇ ਡਾਕੂ ਲੁਟੇਰਿਆਂ ਦਾ ਇੱਕ ਫੌਜ ਜਿਹੜੀ ਆ ਇਸ ਤੇ ਹਮਲਾ ਕਰਨ ਆਈ, ਤੋਂ ਉਹਨਾਂ ਦੇ ਬਦਲਾਅ ਵਾਸਤੇ ਵੀ, ਪੰਜਾਬ ਨੂੰ ਮੁੜ ਉਸਾਰਨ ਵਾਸਤੇ ਵੀ, ਸਿਆਸੀ ਫਿਜ਼ਾ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਅਕਾਲੀ ਦਲ ਵਰਗੇ ਜਥੇਬੰਦੀਆਂ ਨੂੰ ਅੱਗੇ ਲਿਆਉਣ ਵਾਸਤੇ ਪੰਜਾਬ ਦੀ ਮੁੜ ਉਸਾਰੀ ਲਈ ਅਸੀਂ ਅੱਜ ਅਰਦਾਸ ਕਰਨ ਜਾ ਰਹੇ ਹਾਂ।
ਸਰਕਾਰਾਂ ਦੀ ਮਨਸ਼ਾ ਕੀ ਲੱਗ ਰਹੀ ਪੰਜਾਬ
ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਿੱਟਿਆਂ ਨੂੰ ਪਾਣੀ 'ਚ ਲਬੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ, ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ।
ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ। ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ। ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ।
ਗਰੇਵਾਲ ਸਾਹਿਬ, ਲੱਗਦਾ ਕਿ ਇਸ ਹੜ੍ਹਾਂ ਦੇ ਵਿੱਚ ਸਮਾਜ ਸੇਵਕਾਂ ਨੇ ਆਪਣਾ ਵੱਧ ਚੜ੍ਹ ਕੇ ਜਿਹੜਾ ਰੋਲ ਅਦਾ ਕੀਤਾ?
ਇਹੀ ਵੱਖਰੀ ਪਛਾਣ ਹੈ, ਕਿਉਂਕਿ ਗੁਰੂ ਦਾ ਜਿਹੜਾ ਸਿਧਾਂਤ ਆ ਉਹ ਸਰਬੱਤ ਦੇ ਭਲੇ ਦਾ ਵਾ। ਦੋ ਵਕਤ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ ਤੇ ਪੰਜਾਬ ਦੇ ਲਈ ਤੇ ਤਹਿ ਦਿਲ ਤੋਂ ਬਹੁਤ ਲੋਕ ਇੱਥੇ ਆਏ, ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਸਤਿਕਾਰ ਕਰਦੇ ਹਾਂ। ਪੰਜਾਬ ਮਰਦਾ ਨਹੀਂ ਹੈ, ਪੰਜਾਬ ਨੂੰ ਮਾਰਨ ਵਾਲੇ ਕਈ ਆਏ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਅੱਜ ਅਸੀਂ ਭਾਈ ਗੁਰਦਾਸ ਹਾਲ ਤੋਂ ਇਹ ਅਰਦਾਸ ਯਾਤਰਾ ਲੈ ਕੇ ਆਏ ਹਾਂ, ਜਿਹਦੇ ਵਿੱਚ ਹੁਣ ਅਸੀਂ ਸਾਰੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਾਂਗੇ।
ਗਰੇਵਾਲ ਸਾਹਿਬ, ਜਿਹੜਾ ਮੁੜ ਉਸਾਰੀ ਦੇ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ?
ਅਸੀਂ ਹਰ ਉਪਰਾਲੇ ਵਿੱਚ ਸ਼ਾਮਲ ਹਾਂ, ਨਿਮਾਣੇ ਸੇਵਕ ਦੇ ਵਜੋਂ ਜਥੇਬੰਦੀ ਵੀ ਸ਼ਾਮਲ ਹੈ, ਸਾਡੀ ਸ਼੍ਰੋਮਣੀ ਕਮੇਟੀ ਦੇ ਤੌਰ ਤੇ ਸ਼ਾਮਲ ਹੈ, ਭਾਈਚਾਰੇ ਤੌਰ ਤੇ ਸ਼ਾਮਲ ਹੈ। ਹਰ ਤਰੀਕੇ ਨਾਲ ਹਰ ਥਾਂ ਤੇ ਸਾਡੇ ਜਿਹੜੇ ਜਿਵੇਂ ਦੇਖੋ ਵੀ ਜਿਹੜੇ ਇਲਾਕਿਆਂ ਵਿੱਚੋਂ, ਗੁਰਦਾਸਪੁਰ ਦੇ ਵਿੱਚੋਂ ਨੌਜਵਾਨ ਆਏ ਨੇ, ਫਿਰੋਜ਼ਪੁਰ ਫਾਜ਼ਿਲਕਾ ਵਿੱਚੋਂ ਨੌਜਵਾਨ ਆਏ ਨੇ, ਕਪੂਰਥਲੇ ਵਿੱਚੋਂ ਆਏ ਨੇ, ਸਾਰੇ ਆਪੋ ਆਪਣੀ ਥਾਈਂ ਡਿਊਟੀਆਂ ਜਿਹੜੀਆਂ ਕਰ ਰਹੇ ਨੇ। ਗੁਰੂ ਕਿਰਪਾ ਕਰੇਗਾ, ਪੰਜਾਬ ਚੜ੍ਹਦੀ ਕਲਾ ਚ ਆਏਗਾ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਆਏ ਹੋਏ ਹੜ੍ਹਾਂ ਨੂੰ ਲੈ ਕੇ ਸਿਆਸਤ ਜ਼ੋਰਾਂ ਦੇ ਉੱਤੇ ਹੈ। ਵਿਰੋਧੀ ਲਗਾਤਾਰ ਸੂਬਾ ਸਰਕਾਰ ਨੂੰ ਘੇਰ ਰਹੇ ਨੇ, ਜਦਕਿ ਸੂਬਾ ਸਰਕਾਰ ਦਾਅਵਾ ਕਰਦੀ ਹੈ ਕਿ ਅਸੀਂ ਆਪਣੇ ਪੱਧਰ ਦੇ ਉੱਤੇ ਸਾਰਾ ਕੰਮਕਾਜ ਕਰ ਰਹੇ ਹਾਂ, ਪਰ ਇਸ ਦੇ ਬਾਵਜੂਦ ਸਿਆਸਤ ਪੂਰੀ ਤਰ੍ਹਾਂ ਭਖੀ ਹੋਈ ਹੈ ਤੇ ਹੁਣ ਜਿਹੜਾ ਫੰਡਾਂ ਦਾ ਰੌਲਾ ਹੈ ਉਹਨੇ ਵੀ ਸਿਆਸਤ ਨੂੰ ਹੋਰ ਵੀ ਭਖਾ ਦਿੱਤਾ ਹੈ। ਤੇ ਗੁਰਚਰਨ ਸਿੰਘ ਗਰੇਵਾਲ ਹੋਰਾਂ ਨੇ ਜਿੱਥੇ ਵੱਡੀ ਗਿਣਤੀ ਦੇ ਵਿੱਚ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇੱਕ ਮਾਰਚ ਕੱਢਿਆ ਹੈ ਤੇ ਨਾਲ ਹੀ ਉਹਨਾਂ ਨੇ ਵੱਖ-ਵੱਖ ਆਗੂਆਂ ਦੀ, ਸਰਕਾਰਾਂ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ, ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।